ANB News ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਹੀ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ। ਇਹ ਖੁਲਾਸਾ ਪੰਜਾਬ ਦੀ ਸਿਆਸਤ ਨੂੰ ਲੈ ਕੇ ਆ, ਇਹ ਧਮਾਕਾ ਪੰਜਾਬ ਦੀ ਸਿਆਸਤ ਨੂੰ ਲੈ ਕੇ ਹੈ, ਇਹ ਧਮਾਕਾ ਪੰਜਾਬ ਸਰਕਾਰ ਨੂੰ ਲੈ ਕੇ ਹੈ, ਕਿਉਂਕਿ ਦੀਵਾਲੀ ਦੇ ਆਸ-ਪਾਸ, ਇਸ ਪਵਿੱਤਰ ਦਿਹਾੜੇ ਦੇ ਆਸ-ਪਾਸ ਪੰਜਾਬ ਦੀ ਸਿਆਸਤ, ਖਾਸ ਕਰਕੇ ਪੰਜਾਬ ਸਰਕਾਰ ਦੀ ਸਿਆਸਤ ਵਿੱਚ ਬਹੁਤ ਵੱਡਾ ਧਮਾਕਾ ਹੋਣ ਜਾ ਰਿਹਾ। ਦੀਵਾਲੀ ਦੇ ਮੌਕੇ ਪਟਾਕੇ ਪੈਣਗੇ, ਬੰਬ ਚੱਲਣਗੇ, ਚਰਖੜੀਆਂ ਚੱਲਣਗੀਆਂ, ਫੁੱਲ ਝੜੀਆਂ ਚੱਲਣਗੀਆਂ ਤੇ ਉਹ ਪਟਾਕਾ ਨਵਜੋਤ ਸਿੰਘ ਸਿੱਧੂ। ਕਾਂਗਰਸ ਹਾਈ ਕਮਾਨ ਦੇ ਸੂਤਰਾਂ ਮੁਤਾਬਕ ਅਗਰ ਯਕੀਨ ਕੀਤਾ ਜਾਵੇ ਤਾਂ ਨਵਜੋਤ ਸਿੰਘ ਸਿੱਧੂ ਨੂੰ ਫਿਰ ਪੰਜਾਬ ਸਰਕਾਰ ਦੇ ਵਿੱਚ ਮਹੱਤਵਪੂਰਨ ਜ਼ਿੰਮੇਵਾਰੀ ਮਿਲਣ ਜਾ ਰਹੀ ਆ। ਜਿਹੜੀਆਂ 1.5 ਸਾਲ ਤੋਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਦੂਰੀਆਂ ਸੀ, ਉਹ ਨਜ਼ਦੀਕੀਆਂ ਦੇ ਵਿੱਚ ਬਦਲ ਗਈਆਂ ਨੇ। ਜਿਹੜੀਆਂ ਨਾਰਾਜ਼ਗੀਆਂ ਸੀ, ਉਹ ਪਿਆਰ ਮੁਹੱਬਤ ਦੇ ਵਿੱਚ ਬਦਲ ਚੁੱਕੀਆਂ ਨੇ। ਔਰ ਹਾਈ ਕਮਾਨ ਵੱਲੋਂ ਜਿਹੜੇ ਸਪੈਸ਼ਲ ਟਾਸਕ ਇੱਕ ਮਿਸ਼ਨ ਤੇ ਉੱਤਰਾਖੰਡ ਦੇ ਸਾਬਕਾ ਮੁੱਖ ਮੰਤਰੀ HarishRawat ਨੂੰ ਬਤੌਰ ਪੰਜਾਬ ਮਾਮਲਿਆਂ ਦੇ ਇੰਚਾਰਜ ਬਣਾ ਕੇ ਭੇਜਿਆ ਸੀ, ਲਾਜ਼ਮੀ ਤੌਰ ਤੇ ਉਹਨਾਂ ਦਾ ਜਿਹੜਾ ਟਾਸਕ ਆ, ਮਿਸ਼ਨ ਆ, ਉਹ ਵੀ ਲਗਭਗ ਪੂਰਾ ਹੋ ਚੁੱਕਾ, ਕਿਉਂਕਿ HarishRawat ਨੇ ਨਵਜੋਤ ਸਿੰਘ ਸਿੱਧੂ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਮੰਚ ਸਾਂਝਾ ਕਰਵਾ ਦਿੱਤਾ। ਇੱਕ ਵਾਰਾਂ ਨਹੀਂ, ਦੋ ਵਾਰਾਂ ਨਹੀਂ, ਤਿੰਨ ਵਾਰਾਂ। ਔਰ ਨਵਜੋਤ ਸਿੰਘ ਸਿੱਧੂ ਚਾਹੇ ਮੋਗੇ ਦੇ ਵਿੱਚ ਹੋਣ, ਚਾਹੇ ਵਿਧਾਨ ਸਭਾ ਦੇ ਵਿੱਚ ਜਦ ਸਪੈਸ਼ਲ ਇਜਲਾਸ ਬੁਲਾਇਆ ਗਿਆ ਉਦੋਂ, ਜਾਂ ਫਿਰ ਕੱਲ੍ਹ ਜਦ ਦਿੱਲੀ ਦੇ ਵਿੱਚ ਧਰਨਾ ਦਿੱਤਾ ਗਿਆ ਦੇਸ਼ ਦੀ ਨਰਿੰਦਰ ਮੋਦੀ ਸਰਕਾਰ ਦੇ ਖਿਲਾਫ, ਜਦ ਦੇਸ਼ ਦੇ ਰਾਸ਼ਟਰਪਤੀ, ਔਰ ਸ਼ਾਇਦ ਪਹਿਲੀ ਵਾਰਾਂ ਦੇਸ਼ ਦੇ ਇਤਿਹਾਸ 'ਚ ਹੋਏਗਾ ਕਿ ਜਦ ਇੱਕ ਚੁਣੀ ਹੋਈ ਸਰਕਾਰ ਨੂੰ ਦੇਸ਼ ਦਾ ਰਾਸ਼ਟਰਪਤੀ ਮਿਲਣ ਤੋਂ ਨਾ ਕਰ ਦਿੰਦਾ, ਉੱਥੇ ਵੀ ਨਵਜੋਤ ਸਿੰਘ ਸਿੱਧੂ ਬੋਲ ਕੇ ਆਏ ਨੇ, ਉਹ ਮੰਚ ਸਾਂਝਾ ਕੀਤਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ। ਔਰ HarishRawat ਨੇ ਸਿਰਫ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਨਵਜੋਤ ਸਿੰਘ ਸਿੱਧੂ ਨੂੰ ਨਹੀਂ ਮਿਲਾਇਆ, ਬਲਕਿ ਪ੍ਰਤਾਪ ਸਿੰਘ ਬਾਜਵਾ, ਸ਼ਮਸ਼ੇਰ ਸਿੰਘ ਦੁੱਲੋ, ਜਿਹੜੇ ਨਵਜੋਤ ਸਿੰਘ ਸਿੱਧੂ ਵਾਂਗ ਕੈਪਟਨ ਅਮਰਿੰਦਰ ਸਿੰਘ ਦੇ ਪੁਰਾਣੇ ਸਿਆਸੀ ਸ਼ਰੀਕ ਸਨ, ਉਹਨਾਂ ਦੀ ਵੀ ਬੋਟੀ ਰੋਟੀ ਸਾਂਝੀ ਹੋ ਗਈ ਆ। ਨਵਜੋਤ ਸਿੰਘ ਸਿੱਧੂ ਨੇ ਵੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਟੇਬਲ ਸਾਂਝਾ ਕਰ ਲਿਆ ਤੇ ਹੁਣ ਮੰਨਿਆ ਜਾ ਰਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਦੀਵਾਲੀ ਦੇ ਦਿਨਾਂ ਦੇ ਨੇੜੇ, ਮਤਲਬ ਅਗਲੇ ਹਫ਼ਤੇ ਤੱਕ ਪੰਜਾਬ ਦੀ ਸਿਆਸਤ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਫਿਰ ਇੱਕ ਧੜੱਲੇ ਨਾਲ ਐਂਟਰੀ ਹੋ ਰਹੀ ਆ। ਇਹ ਐਂਟਰੀ ਉਹਨਾਂ ਨੂੰ ਮੁੜ ਤੋਂ ਮੰਤਰੀ ਦਾ ਅਹੁਦਾ ਦਿੱਤਾ ਜਾ ਰਿਹਾ ਤੇ ਸ਼ਾਇਦ ਉਹੀ ਅਹੁਦਾ ਜਿਸ ਅਹੁਦੇ ਕਰਕੇ ਨਵਜੋਤ ਸਿੰਘ ਸਿੱਧੂ ਨੇ ਸਰਕਾਰ ਛੱਡ ਦਿੱਤੀ ਸੀ, ਕਿ ਜਦ ਉਹਦੀ ਪਰਫਾਰਮੈਂਸ ਠੀਕ ਹੈ, ਜਦ ਉਹਦੇ ਕਾਰਜਕਾਲ ਦੌਰਾਨ ਉਹਦਾ ਮਹਿਕਮਾ ਵਧੀਆ ਚੱਲ ਰਿਹਾ ਸੀ, ਫਿਰ ਕਿਸ ਗੁਨਾਹ ਤੇ ਉਹਦੇ ਕੋਲੇ ਕੁਰਸੀ ਖੋਹੀ ਗਈ ਸੀ ਤੇ ਸ਼ਾਇਦ ਉਹ ਮਹਿਕਮਾ ਮੁੜ ਲੋਕਲ ਬਾਡੀ ਮੰਤਰਾਲਾ ਨਵਜੋਤ ਸਿੰਘ ਸਿੱਧੂ ਨੂੰ ਦਿੱਤਾ ਜਾ ਰਿਹਾ।
ਇਹ ਕੈਪਟਨ ਅਮਰਿੰਦਰ ਸਿੰਘ ਵੀ ਮੰਨਦੇ ਨੇ, ਸੂਤਰ ਦੱਸ ਰਹੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਨੇ ਵੀ ਹਾਮੀ ਭਰ ਦਿੱਤੀ ਹੈਗੀ ਆ, ਕਿਉਂਕਿ ਹਾਈ ਕਮਾਂਡ ਚਾਹੁੰਦਾ ਕਿ ਨਵਜੋਤ ਸਿੰਘ ਸਿੱਧੂ ਦੀ ਪੰਜਾਬ ਸਰਕਾਰ ਦੇ ਵਿੱਚ ਐਂਟਰੀ ਹੋਵੇ, ਉਹ ਵੀ ਧਮਾਕੇ ਨਾਲ ਐਂਟਰੀ ਹੋਵੇ। ਔਰ ਇਸੇ ਕਰਕੇ ਹਰੀਸ਼ ਰਾਵਤ ਨੂੰ, ਕਿਉਂਕਿ ਹਰੀਸ਼ ਰਾਵਤ ਦਾ ਜਿਹੜਾ ਕੱਦ ਆ ਉਹ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਕੱਦ ਦੇ ਬਰਾਬਰ ਆ। ਚਾਰ ਵਾਰਾਂ ਲੋਕ ਸਭਾ ਮੈਂਬਰ, ਸੈਂਟਰ ਦੇ ਵਿੱਚ ਵਜ਼ੀਰ, ਉੱਤਰਾਖੰਡ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ ਤੇ ਉਹਨਾਂ ਨੇ ਹੀ ਮੰਨਿਆ ਕਿ ਨਵਜੋਤ ਸਿੰਘ ਸਿੱਧੂ ਤੋਂ ਬਗੈਰ 2022 ਦੇ ਵਿੱਚ ਕਾਂਗਰਸ ਪਾਰਟੀ ਦਾ ਨਿਤਾਰਾ ਨਹੀਂ ਹੋਣਾ, ਬੇੜਾ ਪਾਰ ਨਹੀਂ ਹੋਣਾ। ਤੇ ਉਹਦੇ ਮੁਤਲਕ ਹੀ ਉਹਨਾਂ ਨੇ ਪੰਜਾਬ ਦੇ ਕਈ ਵਿਧਾਇਕਾਂ ਦੇ ਨਾਲ, ਕਾਂਗਰਸ ਪਾਰਟੀ ਦੇ ਵਿਧਾਇਕਾਂ ਦੇ ਨਾਲ, ਜ਼ਿਲ੍ਹਾ ਪੱਧਰ, ਬਲਾਕ ਪੱਧਰ ਦੇ ਜਿੰਨੇ ਵੀ ਕਾਂਗਰਸ ਪਾਰਟੀ ਦੇ ਵਰਕਰ ਜਾਂ ਅਹੁਦੇਦਾਰ ਸੀ, ਹਰੀਸ਼ ਰਾਵਤ ਨੇ ਇਕੱਲੇ ਇਕੱਲੇ ਦੇ ਨਾਲ ਮੀਟਿੰਗ ਕੀਤੀ ਆ। ਔਰ ਉਹਨਾਂ ਜਿਹੜੇ ਅਹੁਦੇਦਾਰਾਂ ਨੇ ਮੀਟਿੰਗ ਕੀਤੀ, ਉਹਨਾਂ ਦੀ ਪਹਿਲੀ ਆਵਾਜ਼ ਸੀ, ਪਹਿਲਾ ਇਹੀ ਸੀ ਕਿ ਨਵਜੋਤ ਸਿੰਘ ਸਿੱਧੂ ਸਰਕਾਰ ਚ ਆਉਂਦੇ ਨੇ ਤੇ 2022 ਜਿੱਤਣੀ ਸੌਖੀ ਹੋਏਗੀ, ਨਹੀਂ ਤੇ ਬਹੁਤ ਔਖੀ ਹੋ ਜਾਏਗੀ ਨਵਜੋਤ ਸਿੰਘ ਸਿੱਧੂ ਤੋਂ ਬਗੈਰ। ਔਰ ਸਿਰਫ ਕਾਂਗਰਸ ਮਹਿਸੂਸ ਨਹੀਂ ਕਰਦੀ, ਪੰਜਾਬ ਮਹਿਸੂਸ ਕਰਦਾ ਕਿ ਇਹ ਜਿਹੜੀ 2022 ਦੀ ਜਿਹੜੀ ਇਲੈਕਸ਼ਨ ਆ, ਇਹ ਬਹੁਤ ਮਹੱਤਵਪੂਰਨ ਹੈ। ਲੇਕਿਨ ਉਸ ਮਹੱਤਵਪੂਰਨ ਇਲੈਕਸ਼ਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਭੂਮਿਕਾ, ਉਹ ਬਹੁਤ ਮਹੱਤਵਪੂਰਨ ਆ। ਚਾਹੇ ਇਕੱਲਿਆਂ ਨਵਜੋਤ ਸਿੰਘ ਸਿੱਧੂ ਅੱਜ ਦੀ ਤਰੀਕ ਦੇ ਵਿੱਚ ਸਰਕਾਰ ਨਹੀਂ ਬਣਾ ਸਕਦੇ, ਲੇਕਿਨ ਉਸ ਤੋਂ ਬਗੈਰ ਕੋਈ ਪਾਰਟੀ ਸਰਕਾਰ ਨਹੀਂ ਬਣਾ ਸਕਦੀ। ਇਸ ਕਰਕੇ ਕਾਂਗਰਸ ਪਾਰਟੀ ਨੂੰ, ਖਾਸ ਕਰਕੇ ਕੈਪਟਨ ਧੜੇ ਨੂੰ ਵੀ ਲੱਗਾ ਹੋਏਗਾ ਕਿ ਨਵਜੋਤ ਸਿੰਘ ਸਿੱਧੂ ਅਗਰ ਸਰਕਾਰ ਚ ਆਉਂਦੇ ਨੇ, ਉਸੇ ਮਹਿਕਮੇ ਚ ਆਉਂਦੇ ਤੇ ਕੋਈ ਹੁਣ ਫਰਕ ਨਹੀਂ ਪੈਂਦਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਵੀ ਕਹਿ ਸਕਦੇ ਕਿ ਉਹਨਾਂ ਨੇ 1.5 ਸਾਲ ਨਵਜੋਤ ਸਿੰਘ ਸਿੱਧੂ ਨੂੰ ਬਾਹਰ ਰੱਖਿਆ ਹੈਗਾ। ਨਵਜੋਤ ਸਿੰਘ ਸਿੱਧੂ ਵੀ 1.5 ਸਾਲ ਇਸ ਕਰਕੇ ਬਾਹਰ ਰਹੇ ਕਿ ਉਹਨਾਂ ਕੋਲ ਮਹਿਕਮਾ ਬਿਨਾਂ ਕਿਸੇ ਗੁਨਾਹ, ਬਿਨਾਂ ਕਿਸੇ ਦੋਸ਼ ਤੇ ਖੋਹਿਆ ਗਿਆ ਸੀ। ਲੇਕਿਨ ਕਿਉਂਕਿ ਹੁਣ 2022 ਆ, ਉਹ ਜਿਹੜੀਆਂ ਨਜ਼ਦੀਕੀਆਂ ਸੀ, ਜਿਹੜੇ ਉਹ ਇੱਕ ਦੂਜੇ ਨਾਲ ਨਾਰਾਜ਼ਗੀਆਂ ਸੀ, ਉਹ ਦੂਰ ਹੋ ਗਈਆਂ ਨੇ। ਉਹ ਫਿਰ ਆਪਸ ਦੇ ਵਿੱਚ ਪਿਤਾ ਪੁੱਤਰ ਬਣ ਚੁੱਕੇ ਹੈਗੇ ਨੇ ਸਿਆਸੀ ਤੌਰ ਤੇ। ਰਹੀ ਗੱਲ ਹੁਣ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਨਾਲ ਮੰਨਿਆ ਜਾ ਰਿਹਾ ਹੈ ਕਿ ਹੋਰ ਵੀ ਐਮਐਲਏਜ਼ ਨੂੰ ਮੰਤਰੀ ਬਣਨ ਦਾ ਸੁਭਾਗ ਪ੍ਰਾਪਤ ਹੋ ਸਕਦਾ। ਉਹਦੇ 'ਚ ਵਿਧਾਨ ਸਭਾ ਦਾ ਸਪੀਕਰ ਰਾਣਾ ਕੇਪੀ ਸਿੰਘ ਵੀ ਹੋ ਸਕਦੇ ਨੇ ਔਰ ਰਾਣਾ ਗੁਰਜੀਤ ਸਿੰਘ ਵੀ ਹੋ ਸਕਦੇ। ਔਰ ਨਾਲ ਦੀ ਨਾਲ ਇਹ ਵੀ ਮੰਨਿਆ ਜਾ ਰਿਹਾ ਕਿ ਕੁਝ ਮੰਤਰੀਆਂ ਦੀ ਛੁੱਟੀ ਹੋ ਸਕਦੀ ਨੇ, ਤਿੰਨ ਚਾਰ ਨਵੇਂ ਚਿਹਰੇ ਆ ਸਕਦੇ ਨੇ ਔਰ ਤਿੰਨ ਚਾਰ ਚਿਹਰਿਆਂ ਦੀ, ਮੰਤਰੀਆਂ ਦੀ ਮਤਲਬ ਛੁੱਟੀ ਹੋ ਸਕਦੀ ਆ, ਜਿਹੜਾ ਦਾ ਰਿਪੋਰਟ ਕਾਰਡ ਕੈਪਟਨ ਦੇ ਨਜ਼ਰੀਏ ਦੇ ਵਿੱਚ ਸਹੀ ਨਹੀਂ, ਉਹਨਾਂ ਦੀ ਛੁੱਟੀ ਹੋਣੀ ਸੁਭਾਵਿਕ ਮੰਨੀ ਜਾ ਰਹੀ ਹੈ।
ਔਰ ਇਹ ਜਿਹੜਾ ਧਮਾਕਾ ਇਹ ਜਲਦ ਹੋ ਸਕਦਾ ਅਗਲੇ ਹਫਤੇ ਤੱਕ, ਜੋ ਹਾਈ ਕਮਾਂਡ ਦੇ ਸੂਤਰ ਦੱਸ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਨਾਲ ਬਾਕੀ ਲੋਕਾਂ ਦੀ ਵੀ ਬਤੌਰ ਕੈਬਨਿਟ ਮੰਤਰੀ ਐਂਟਰੀ ਹੋ ਸਕਦੀ ਹੈ। ਰਹੀ ਗੱਲ ਹਰੀਸ਼ ਰਾਵਤ ਨੇ ਜਿੱਥੇ ਇੱਕ ਪਾਸੇ ਪੰਜਾਬ ਦੇ ਕਈ ਕਾਂਗਰਸੀ ਵਰਕਰਾਂ ਤੇ ਲੀਡਰਾਂ ਦੇ ਨਾਲ ਗੱਲਬਾਤ ਕੀਤੀ, ਉੱਥੇ ਸੂਤਰ ਇਹ ਵੀ ਦੱਸਦੇ ਨੇ ਕਿ ਪ੍ਰਸ਼ਾਂਤ ਕਿਸ਼ੋਰ ਨੇ ਵੀ ਆਪਣੇ ਤੌਰ ਤੇ ਇੱਕ ਪੰਜਾਬ ਦੇ ਵਿੱਚ ਪਹਿਲਾਂ ਹੀ ਸਰਵੇ ਕਰ ਲਿਆ ਕਿ ਕਿਹਦੀ ਸਰਕਾਰ ਬਣ ਰਹੀ ਆ ਅੱਜ ਦੀ ਤਰੀਕ 'ਚ ਔਰ ਨਵਜੋਤ ਸਿੰਘ ਸਿੱਧੂ ਦੀ ਕਿੰਨੀ ਭੂਮਿਕਾ ਰਹੇਗੀ ਇਹਨਾਂ ਚੋਣਾਂ ਦੇ ਵਿੱਚ। ਔਰ ਉਸੇ ਭੂਮਿਕਾ ਨੂੰ ਧਿਆਨ ਵਿੱਚ ਰੱਖਦੇ ਹੀ ਨਵਜੋਤ ਸਿੰਘ ਸਿੱਧੂ ਪੰਜਾਬ ਸਰਕਾਰ ਦੇ ਵਿੱਚ ਮੁੜ ਮੰਤਰੀ ਬਣਨ ਜਾ ਰਹੇ ਨੇ। ਹਾਲਾਂਕਿ ਇਹ ਵੀ ਹੋ ਸਕਦਾ ਕਿ ਉਹਨਾਂ ਨੂੰ ਡਿਪਟੀ ਮੁੱਖ ਮੰਤਰੀ ਵੀ ਬਣਾਇਆ ਜਾ ਸਕਦਾ, ਲੇਕਿਨ ਜਿਹੜੀ ਮੰਤਰੀ ਵਾਲਾ ਪੱਖ ਆ ਉਹ ਸਾਡਾ ਪੱਕਾ ਪੱਖ ਆ, ਪੱਕੀ ਜਾਣਕਾਰੀ ਆ ਕਿ ਉਹ ਮੰਤਰੀ ਬਣਨਗੇ। ਹੋ ਸਕਦਾ ਕਿ ਉਹ ਡਿਪਟੀ ਸੀਐਮ ਵੀ ਬਣਾਏ ਜਾਣ, ਲੇਕਿਨ ਜੋ ਪ੍ਰਸ਼ਾਂਤ ਕਿਸ਼ੋਰ, ਕਿਉਂਕਿ ਪ੍ਰਸ਼ਾਂਤ ਕਿਸ਼ੋਰ ਇੱਕ ਬਹੁਤ ਹੀ ਵੱਡੇ ਰਣਨੀਤੀ ਘਾੜੇ ਨੇ, ਉਹ ਜਿੱਥੇ ਵੀ ਪਹਿਲਾਂ ਸਰਕਾਰਾਂ ਦੇ ਨਾਲ ਆਪਣਾ ਉਹ ਐਗਰੀਮੈਂਟ ਕਰਦੇ ਨੇ ਪਾਰਟੀ ਨਾਲ, ਪਹਿਲਾਂ ਉੱਥੇ ਜਾ ਕੇ ਉਹ ਸਰਵੇ ਕਰ ਲੈਂਦੇ ਨੇ ਕਿ ਇਸ ਸੂਬੇ ਦੇ ਵਿੱਚ ਇਸ ਬੰਦੇ ਦੇ ਨਾਲ ਸਰਕਾਰ ਬਣੇਗੀ। ਉਹ ਫੇਰ ਹੀ ਜਾ ਕੇ ਉਹਨਾਂ ਦੇ ਨਾਲ ਰਿਟਨ ਜਾਂ ਲਿਖਤੀ ਤੌਰ ਤੇ ਜਾਂ ਜ਼ਬਾਨੀ ਤੌਰ ਤੇ ਸਮਝੌਤਾ ਕਰਦੇ, ਉਹਨਾਂ ਵਾਸਤੇ ਰਣਨੀਤੀ ਤੈਅ ਕਰਦੇ। ਜਿੱਦਾਂ 2014 ਦੇ ਵਿੱਚ ਪ੍ਰਸ਼ਾਂਤ ਕਿਸ਼ੋਰ ਤੇ ਨਰਿੰਦਰ ਮੋਦੀ ਹੋਏ, ਫਿਰ 17 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੋਈ, ਫਿਰ ਜਦੋਂ ਪਿਛਲੀਆਂ ਬਿਹਾਰ ਚੋਣਾਂ ਹੋਈਆਂ ਸੀ ਉਹਦੇ ਚ ਲਾਲੂ ਜਾਦਵ ਔਰ ਲਾਲੂ ਪ੍ਰਸਾਦ ਯਾਦਵ ਤੇ ਨਿਤੀਸ਼ ਕੁਮਾਰ ਦੇ ਨਾਲ ਉਹਨਾਂ ਨੇ ਸਮਝੌਤਾ ਕਰਕੇ ਸਰਕਾਰ ਬਣਾਈ ਸੀ। ਉਹ ਕਈ ਮੁਲਕਾਂ, ਦੂਜੇ ਮੁਲਕਾਂ ਦੇ ਵਿੱਚ ਵੀ ਸਰਕਾਰ ਬਣਾ ਚੁੱਕੇ। ਤੇ ਪ੍ਰਸ਼ਾਂਤ ਕਿਸ਼ੋਰ ਦੇ ਸਟੱਡੀ ਦੇ ਆਧਾਰ ਤੇ, ਉਹਨਾਂ ਦੇ ਤਜਰਬੇ ਦੇ ਆਧਾਰ ਤੇ ਨਵਜੋਤ ਸਿੰਘ ਸਿੱਧੂ ਨੂੰ ਮੁੜ ਤੋਂ ਕਾਂਗਰਸ ਸਰਕਾਰ ਦੇ ਵਿੱਚ ਮੰਤਰੀ ਬਣਾਇਆ ਜਾ ਰਿਹਾ। ਹਾਲਾਂਕਿ ਸੂਤਰ ਇਹ ਵੀ ਦੱਸਦੇ ਨੇ, ਕਾਂਗਰਸੀ ਹਲਕਿਆਂ ਦੇ ਵਿੱਚ ਇਹ ਵੀ ਚਰਚਾ ਕਿ ਹਾਈ ਕਮਾਨ ਕੈਪਟਨ ਅਮਰਿੰਦਰ ਸਿੰਘ ਨੂੰ ਕਈ ਵਾਰ ਕਹਿ ਚੁੱਕੀ ਸੀ ਕਿ ਅਗਰ ਤੁਸੀਂ ਨਵਜੋਤ ਸਿੰਘ ਸਿੱਧੂ ਨੂੰ ਮੰਤਰੀ ਨਹੀਂ ਬਣਾਉਂਦੇ ਤੇ ਉਹ ਫਿਰ ਪਾਰਟੀ ਦਾ ਪ੍ਰਧਾਨ ਬਣਾ ਸਕਦੇ ਨੇ। ਇਸ ਕਰਕੇ ਇਹ ਵੀ ਇੱਕ ਵਜ੍ਹਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਲੱਗਾ ਕਿ ਅਗਰ ਮੰਤਰੀ ਬਣਦੇ ਨੇ ਤੇ ਠੀਕ ਆ, ਅਗਰ ਪ੍ਰਧਾਨ ਬਣਦੇ ਨੇ, ਕਾਂਗਰਸ ਪਾਰਟੀ ਅਗਰ ਉਹਨਾਂ ਨੂੰ ਪ੍ਰਧਾਨ ਬਣਾ ਦਿੰਦੀ ਆ ਤੇ ਫਿਰ ਇੱਕ ਸ਼ਕਤੀ ਦਾ ਜਿਹੜਾ ਧੁਰਾ, ਉਹ ਸ਼ਕਤੀ ਦਾ ਧੁਰਾ ਨਵਜੋਤ ਸਿੰਘ ਸਿੱਧੂ ਹੋਏਗਾ ਔਰ ਉਹ ਸ਼ਕਤੀ ਦਾ ਧੁਰਾ ਬਹੁਤ ਪਾਵਰਫੁਲ ਹੋ ਜਾਏਗਾ, ਕਿਉਂਕਿ ਪਾਰਟੀ ਪ੍ਰਧਾਨ ਦੇ ਨਾਲ ਫਿਰ ਬਾਕੀ ਵਿਧਾਇਕ ਵੀ ਜੁੜ ਜਾਣੇ ਸੀ, ਪਾਰਟੀ ਪ੍ਰਧਾਨ ਦੇ ਨਾਲ ਫਿਰ ਬਾਕੀ ਪਿੰਡ ਪੱਧਰ ਤੋਂ ਲੈ ਕੇ ਜ਼ਿਲ੍ਹਾ ਪੱਧਰ, ਜ਼ਿਲ੍ਹਾ ਪੱਧਰ ਤੋਂ ਲੈ ਕੇ ਸਟੇਟ ਪੱਧਰ ਤੱਕ ਜਿੰਨੇ ਵੀ ਕਾਂਗਰਸ ਪਾਰਟੀ ਦੇ ਲੀਡਰ ਨੇ ਉਹ ਸਾਰੇ ਨਵਜੋਤ ਸਿੰਘ ਸਿੱਧੂ ਤੱਕ ਪਹੁੰਚ ਜਾਣੇ ਸੀ। ਤੇ ਇਸ ਕਰਕੇ ਸਿਆਸੀ ਮਜਬੂਰੀਆਂ, ਸਿਆਸੀ ਜਿਹੜੀਆਂ ਮਜਬੂਰੀਆਂ ਸੀ ਉਹ ਹੁਣ ਜਿਹੜੀਆਂ ਪਹਿਲਾਂ ਕਮਜ਼ੋਰੀਆਂ ਸੀ ਉਹ ਹੁਣ ਇਹ ਆਪਸ ਦੇ ਵਿੱਚ ਇਕੱਠੀਆਂ ਹੋ ਕੇ ਉਹ ਤਾਕਤ ਬਣਦੀਆਂ ਦਿਖਾਈ ਦੇ ਰਹੀਆਂ ਕਾਂਗਰਸ ਪਾਰਟੀ ਦੇ ਹਲਕੇ ਦੇ ਵਿੱਚ।
ਤੇ ਇਸ ਕਰਕੇ ਇਹ ਮੰਨਿਆ ਜਾ ਰਿਹਾ ਕਿ ਜਿਹੜਾ ਹਰੀਸ਼ ਰਾਵਤ ਨੂੰ ਸਪੈਸ਼ਲ ਮਿਸ਼ਨ ਦਿੱਤਾ ਗਿਆ ਸੀ, ਸਪੈਸ਼ਲ ਟਾਸਕ ਦਿੱਤਾ ਗਿਆ ਸੀ, ਉਸ ਟਾਸਕ ਨੂੰ ਪੂਰਾ ਕਰਨ ਵਿੱਚ ਹਰੀਸ਼ ਰਾਵਤ ਵੀ ਕਾਮਯਾਬ ਹੋਏ ਨੇ। ਤੇ ਨਵਜੋਤ ਸਿੰਘ ਸਿੱਧੂ ਨੂੰ ਜਿਹੜੇ ਲੋਕੀ ਚਾਹੁੰਦੇ ਨੇ, ਪੰਜਾਬ ਦੇ ਲੋਕ ਚਾਹੁੰਦੇ ਨੇ, ਉਹਨਾਂ ਵਾਸਤੇ ਵੀ ਇਹ ਵੱਡੀ ਖਬਰ ਆ, ਖੁਸ਼ਖਬਰ ਬਹੁਤ ਵੱਡੀ ਆ ਖੁਸ਼ਖਬਰੀ ਕਿ ਨਵਜੋਤ ਸਿੰਘ ਸਿੱਧੂ ਦੀ ਐਂਟਰੀ ਫਿਰ ਪੰਜਾਬ ਸਰਕਾਰ ਦੇ ਵਿੱਚ ਹੋ ਰਹੀ ਆ। ਉਹੀ ਮੰਤਰੀ ਬਣਨਗੇ, ਉਹੀ ਮਹਿਕਮਾ ਮਿਲ ਸਕਦਾ, ਪਰ ਨਾਲ ਦੀ ਨਾਲ ਜਿਹੜੇ ਕਈ ਸਿਆਸੀ ਤੌਰ ਤੇ ਨਵਜੋਤ ਸਿੰਘ ਸਿੱਧੂ ਨੂੰ ਚਾਹਣ ਵਾਲੇ ਕਾਂਗਰਸੀ ਵਰਕਰ ਜਾਂ ਲੀਡਰ ਨੇ, ਉਹਨਾਂ ਦਾ ਇਹ ਵੀ ਮੰਨਣਾ ਕਿ ਮਹਿਜ਼ 1.5 ਸਾਲ ਰਹਿ ਗਿਆ ਤੇ 1.5 ਸਾਲ ਤੁਸੀਂ ਪਹਿਲਾਂ ਬਾਹਰ ਰਹਿ ਕੇ, ਕਾਂਗਰਸ ਪਾਰਟੀ ਤੋਂ ਬਾਹਰ ਰਹਿ ਕੇ ਘਰ ਵਿਹਲੇ ਬੈਠ ਗਏ। ਉਹਨਾਂ ਨੇ ਆਪਣਾ ਗੁੱਸਾ ਵੀ ਮੋਗੇ ਦੀ ਰੈਲੀ ਵਿੱਚ ਕੱਢਿਆ ਕਿ ਪਹਿਲਾਂ ਹੀ ਮੈਨੂੰ ਤੁਸੀਂ 1.5 ਸਾਲ ਬਿਠਾ ਕੇ ਰੱਖਿਆ, ਵੀ 1.5 ਸਾਲ ਤੁਸੀਂ ਕੱਢਤਾ, 1.5 ਸਾਲ ਪਿੱਛੇ ਰਹਿ ਗਿਆ, ਹੁਣ ਕੋਈ ਫਾਇਦਾ ਨਹੀਂ ਆ ਕਿ ਤੁਸੀਂ ਸਰਕਾਰ ਦੇ ਵਿੱਚ ਆਓ। ਜੇ ਆਉਣਾ ਵਾ ਤੇ ਬਤੌਰ ਪ੍ਰਧਾਨ ਆਓ, ਤਾਂ ਹੀ ਤੁਹਾਡਾ ਇੱਕ ਹੋਰ ਜਿਹੜਾ ਕੱਦ ਆ ਮਜ਼ਬੂਤ ਹੋਏਗਾ, ਕੱਦ ਵੱਡਾ ਹੋਏਗਾ। ਲੇਕਿਨ ਹੁਣ ਹਾਈ ਕਮਾਨ ਮੰਨ ਚੁੱਕੀ ਹੈ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਹੋਣ। ਕੈਪਟਨ ਅਮਰਿੰਦਰ ਸਿੰਘ ਵੀ ਮੰਨ ਚੁੱਕੇ ਨੇ ਕਿ ਨਵਜੋਤ ਸਿੰਘ ਸਿੱਧੂ ਮੁੜ ਤੋਂ ਉਹਦੇ ਸਾਥੀ ਬਣਦੇ ਨੇ ਸਰਕਾਰ ਦੇ ਵਿੱਚ, ਤੇ ਕੋਈ ਗੱਲ ਨਹੀਂ, ਕੋਈ ਗਿਲੇ ਨਹੀਂ, ਕੋਈ ਸ਼ਿਕਵਾ ਨਹੀਂ, ਕੋਈ ਸ਼ਿਕਾਇਤ ਨਹੀਂ। ਪਰ ਕਈ ਜਿਹੜੇ ਨਵਜੋਤ ਸਿੰਘ ਸਿੱਧੂ ਨੂੰ ਚਾਹਣ ਵਾਲੇ ਲੋਕ ਨੇ, ਉਹ ਕਹਿ ਰਹੇ ਕਿ ਨਹੀਂ, ਮੰਤਰੀ ਰਹਿਣ ਦਿਓ, ਅਗਰ ਪ੍ਰਧਾਨ ਬਣਦੇ ਨੇ, ਤੁਹਾਨੂੰ ਬਣਾਇਆ ਜਾਂਦਾ ਤਾਂ ਤੁਸੀਂ ਪ੍ਰਧਾਨ ਬਣਾਓ। ਹਾਈ ਕਮਾਂਡ ਫੈਸਲਾ ਕਰ ਚੁੱਕੀ ਹੈ, ਕੈਪਟਨ ਅਮਰਿੰਦਰ ਸਿੰਘ ਫੈਸਲਾ ਕਰ ਚੁੱਕੇ, ਇਹ ਨਵਜੋਤ ਸਿੰਘ ਸਿੱਧੂ ਨੇ ਫੈਸਲਾ ਕਰਨਾ ਕਿ ਉਹ ਬਤੌਰ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਟੀਮ ਦੇ ਵਿੱਚ ਬਤੌਰ ਮੰਤਰੀ ਸ਼ਾਮਲ ਹੋਣਗੇ ਜਾਂ ਫਿਰ ਸੂਬਾ ਪ੍ਰਧਾਨ। ਪਰ ਖਬਰ ਜੋ ਸੂਤਰਾਂ ਮੁਤਾਬਕ ਇਹੀ ਆ ਕਿ ਦੀਵਾਲੀ ਦੇ ਦਿਨਾਂ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਤੇ ਪੰਜਾਬ ਸਰਕਾਰ ਵਿੱਚ ਪਟਾਕਾ ਪਏਗਾ, ਉਹ ਹੈ ਨਵਜੋਤ ਸਿੰਘ ਸਿੱਧੂ ਬਤੌਰ ਮੰਤਰੀ ਜਾਂ ਫਿਰ ਡਿਪਟੀ ਸੀਐਮ। ਤੁਸੀਂ ਬਣੇ ਰਹੋ ANB News ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।